ਇਹ ਆ ਭਾਈ ਨਰਾਇਣ ਸਿੰਘ ਚੌੜਾ। ਹਾਂਜੀ, ਇਹ ਸੀਗੇ ਜਿਨ੍ਹਾਂ ਨੇ ਫਾਇਰ ਕੀਤਾ ਸੀ ਸੁਖਬੀਰ ਬਾਦਲ ਪਰ, ਠੀਕ ਹੈ ਨਾ ਜੀ। ਤੇ ਨਰਾਇਣ ਸਿੰਘ ਚੌੜਾ, ਹਾਂ, ਬੰਦਾ ਬੜਾ ਘੈਂਟ ਆ, ਪਰ ਠੀਕ ਆ, 307 ਲੱਗ ਗਈ ਤੇ 25, 54, 59, ਆਰਮਜ਼ ਐਕਟ, ਹੈ ਨਾ। ਪਰ ਚਲੋ, ਹਾਂ, ਇਹਨਾਂ ਨੇ ਕੀਤਾ ਤਾਂ ਚਲੋ ਆਪਣੇ ਉਹਦੀ ਭਾਵਨਾ 'ਚ ਆ ਵੀ ਹਾਂ, ਇਹਨਾਂ ਨੇ ਸਾਡੇ ਗੁਰੂ ਦੀ ਬੇਅਦਬੀ ਕੀਤੀ, ਹੈ ਨਾ, ਐਂ ਸਹੀ। ਹਾਂ, ਕੋਈ ਵੀ ਹੁੰਦਾ ਬਈ ਜਿਹਨੂੰ ਗੁਰੂ ਨਾਲ ਪਿਆਰ ਆ, ਜਿੱਕਣਾ ਹੁਣ ਸਾਨੂੰ ਵੀ ਗੁਰੂ ਨਾਲ ਪਿਆਰ ਆ, ਸਾਡਾ ਵੀ ਮਨ ਬਹੁਤ ਕਰਦਾ ਇੱਕਣਾ ਦਾ, ਹੈ ਨਾ, ਜਾਂ ਕੋਈ ਦੇਖਦੇ ਹਾਂ ਵੀ ਬਹੁਤ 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 ਮਨ ਕਰਦਾ। ਚਲੋ ਐਨੀਵੇਜ਼, ਖੈਰ ਸਾਡੀ ਤਾਂ ਕਿਆ ਹੈ, ਪਰ ਇਹ ਨਰਾਇਣ ਸਿੰਘ ਚੌੜਾ, ਇਹਨਾਂ ਨੇ, ਨਰਾਇਣ ਸਿੰਘ ਨੇ ਜੋ ਕੀਤਾ ਸਹੀ ਕੀਤਾ। ਤੇ ਹਾਂ, ਇਹਨਾਂ ਦਾ 10 ਦਿਨ ਦਾ ਰਿਮਾਂਡ, ਪਹਿਲਾਂ ਇਹਨਾਂ ਦਾ 2 ਦਿਨ ਦਾ ਸੀਗਾ, ਫਿਰ ਇਹਨਾਂ ਦਾ 10 ਦਿਨ ਦਾ ਰਿਮਾਂਡ ਹੋਇਆ। ਚਲੋ ਹੁਣ ਵੈਪਨ ਵੂਪਨ ਤਾਂ ਸਭ ਕੁਝ ਰਿਕਵਰੀ ਹੋ ਗਿਆ ਸਭ ਕੁਝ ਇਹਨਾਂ ਨੇ, ਤੇ ਨਾਲੇ ਪਲੱਸ ਗੋਲੀ ਸਿਰਫ ਹਵਾਈ ਫਾਇਰ ਹੋਇਆ ਸੀਗਾ, ਹੈ ਨਾ, ਓਪਨ ਫਾਇਰ ਹੋਇਆ ਸੀਗਾ ਅਪ, ਤੇ ਉਹਦੇ ਬਾਅਦ ਚੋਂ ਹੁਣ ਕੋਈ ਰਿਮਾਂਡ ਨਹੀਂ ਲੈ ਸਕਦੇ ਹੈਗੇ। ਤੇ ਬਾਕੀ ਲਖੀਮਪੁਰ ਖੀਰੀ ਯੂਪੀ ਦੇ ਵਿੱਚ ਨਾ ਇੱਕ ਖੇਪ ਰਹਿ ਗਈ ਇਹਦੀ, ਹੈ ਨਾ, ਜਿਹੜਾ ਵੈਪਨ ਯੂਜ਼ ਹੋਇਆ ਸੀਗਾ, ਤੇ ਉਹ ਰਿਕਵਰੀ ਕਰਨੀ ਆ ਹੁਣ। ਤੇ 10 ਦਿਨ ਦਾ ਰਿਮਾਂਡ ਤਾਂ ਹੀ ਵਧਿਆ ਸੀਗਾ, ਬਾਕੀ ਤਾਂ ਹੋਰ ਤਾਂ ਕੁਛ ਨਹੀਂ, that's it. And ਤੇ ਨਾਲੇ ਇਹ ਬਾਈ ਪੜ੍ਹੇ ਲਿਖੇ ਬਜ਼ੁਰਗ ਨੇ ਆਪਣੇ, ਹੈ ਨਾ, ਡਬਲ MA ਨੇ ਐਂਡ 12 ਪਲੱਸ ਕਿਤਾਬਾਂ ਲਿਖੀਆਂ ਨੇ ਇਹਨਾਂ ਨੇ। ਤੇ ਇਹਨਾਂ ਦੀ, ਬਜ਼ੁਰਗ ਨੇ, ਤੁਸੀਂ ਦੇਖ ਸਕਦੇ ਹੋ ਇਹਨਾਂ ਦੀ ਏਜ 72, ਓਕੇ, 70 ਹੈ ਨਾ, 70 ਪਲੱਸ, I think 72 ਆ ਤੇ ਟੂ ਬੀ ਐਗਜ਼ੈਕਟ। ਤੇ ਚਲੋ ਬਾਕੀ ਠੀਕ ਆ। ਭਾਈ ਨਰਾਇਣ ਸਿੰਘ ਚੌੜਾ ਨੇ ਇਹ ਪਹਿਲਾਂ ਨਾਲੇ ਇੱਕ ਕੰਮ ਹੋਰ ਕਰਦੇ ਹੁੰਦੇ ਸੀਗੇ, ਜਿਹੜੇ ਝੂਠੇ ਪੁਲਿਸ ਮੁਕਾਬਲੇ ਹੁੰਦੇ ਸੀਗੇ, ਉਹਨਾਂ 'ਤੇ ਇਹ ਕੰਮ ਕਰਦੇ ਆ, ਹੈ ਨਾ, ਤੇ ਉਹਨਾਂ ਉੱਪਰ ਵੀ ਕੰਮ ਕਰਦੇ ਆ। ਤੇ ਮੇਬੀ that's why ਉਹਨਾਂ ਨੇ, ਪੁਲਿਸ ਵਾਲਿਆਂ ਨੇ ਇੰਪਲੀਮੈਂਟ ਕੀਤਾ ਇਹਨਾਂ ਨੂੰ, ਹੈ ਨਾ, ਐਕਣਾ। ਪਰ ਚਲੋ ਬਾਕੀ ਦੇਖਦੇ ਹਾਂ ਹੁਣ ਕੀ ਹੁੰਦਾ ਕੀ ਨਹੀਂ ਹੁੰਦਾ ਹੈਗਾ।
ਕੋਈ ਗੱਲ ਨਹੀਂ, ਹੁਣ ਦੇਖਦੇ ਹਾਂ। ਹੁਣ 11 ਦਸੰਬਰ 2024 ਇਹਨਾਂ ਦੀ ਤਰੀਕ ਆ, ਠੀਕ ਆ। ਚਲੋ ਠੀਕ ਆ, and that's it.